ਤੇ ਗੋਪੀ ਬਾਈ, ਜੇ ਆਪਾਂ ਗੱਲ ਕਰੀਏ ਘੋੜੀਆਂ ਦਾ ਸ਼ੌਂਕ ਆ, ਬਚਪਨ ਦੇ ਸੀਗਾ, ਪਰਿਵਾਰ ਦੇ ਵਿੱਚ ਸੀਗਾ ਕਿ ਉਦੋਂ ਬਾਅਦ ਬਾਈ ਲੱਗਿਆ ਆਪਾਂ ਨੂੰ?
ਨਹੀਂ ਬਾਈ, ਜਿਹੜਾ ਮੇਰਾ ਪੜਦਾਦਾ ਸੀਗਾ ਨਾ, ਬਾਬਾ ਨਰੈਣ ਸਿੰਘ, ਉਹਦੀਆਂ ਘੋੜੀਆਂ ਰੱਖੀਆਂ ਸੀ ਸ਼ੌਂਕ ਨਾਲ।
ਜੀ ਬਾਈ। ਜੀ। ਹੂੰ।
ਤੇ ਉਦੋਂ ਬਾਅਦ ਮੇਰੇ ਦਾਦੇ ਨੇ ਰੱਖ ਲਈਆਂ। ਉਦੋਂ ਤਾਂ ਬਈ ਘੋੜੀਆਂ ਐ ਹਰੇਕ ਦੇ ਰੱਖੀਆਂ ਹੁੰਦੀਆਂ ਸੀਗੀਆਂ, ਜਿਵੇਂ ਅੱਜ ਕੱਲ੍ਹ ਕਾਰਾਂ ਖੜੀਆਂ ਘਰੇ ਦੋ ਦੋ ਤਿੰਨ ਤਿੰਨ।
ਹੂੰ।
ਤੇ ਉਹ ਦਾਦੇ ਤੋਂ ਬਾਅਦ ਮੰਨ ਕੇ ਚੱਲੋ ਮੇਰੇ ਡੈਡੀ ਨੇ ਨਹੀਂ ਰੱਖੀਆਂ, ਇਹਨੇ ਆਪਦਾ ਵਾਹੀ ਨਾਲ ਹੀ ਸ਼ੌਂਕ ਰੱਖਿਆ।
ਹੂੰ।
ਉਦੋਂ ਬਾਅਦ ਬਈ ਫਿਰ ਮੈਂ 10 ਕੁ ਸਾਲ ਦਾ ਸੀਗਾ, ਮੇਰੇ ਹੱਡਾਂ ਨੂੰ ਤਾਂ ਉਦੋਂ ਹੀ ਲੱਗ ਗਿਆ ਸੀਗਾ ਸ਼ੌਂਕ। ਤੇ ਜਿਹੜਾ ਮੇਰਾ ਪੜਦਾਦਾ ਸੀਗਾ, ਉਹ ਤੋਂ ਬਾਈ ਨਾ ਘੋੜੀ ਲੈ ਗਏ ਸੀਗੇ ਜਿਹੜੇ ਆਪਣੇ ਆਹ ਨਹੀਂ ਸੀਗੇ ਸ਼ਾਮ ਲਾਲ ਹੋਰੀ, ਕਿਤੇ ਉੱਥੇ ਚਾਰਦਾ ਫਿਰਦਾ ਸੀਗਾ, ਖਣੀ ਗਵਾਰੀ ਸੀ ਕਿ ਮੂੰਗੀ, ਆਏ ਨਹੀਂ ਮੈਨੂੰ ਪਤਾ, ਬਾਪੂ ਦੱਸਦਾ ਹੁੰਦਾ ਸੀਗਾ।
ਜੀ ਬਾਈ। ਹੂੰ।
ਜਦੋਂ ਉਹ ਲੈ ਗਏ, ਬਾਪੂ ਨੂੰ ਐਂ ਕਹਿ ਗਏ, ਉਹ ਕਹਿੰਦੇ ਬਈ ਨਾ ਤੂੰ ਫਿਕਰ ਨਾ ਕਰੀ, ਇਹ ਤੇਰੀ ਘੋੜੀ ਤੈਨੂੰ ਵਾਪਸ ਕਰਾਂਗੇ। ਤੇ ਬਾਈ ਉਹ ਬਜ਼ੁਰਗ ਦੀ ਇੰਨੀ ਉਹਦੇ ਨਾਲ ਮਿੱਤਰਤਾ ਸੀ ਕਿ ਘੋੜੀ ਨਾਲ, ਤੇ ਆ ਕੇ ਅੰਦਰ ਪੈ ਗਿਆ, 5 ਦਿਨ ਪਿਆ ਰਿਹਾ ਛੀ, ਅੰਦਰੋਂ ਬਾਹਰ ਨਹੀਂ ਨਿਕਲਿਆ ਵੀ ਘੋੜੀ ਖੁੰਝ ਗਈ ਹਨਾ, ਨਾ ਹੀ ਉਹਨਾਂ ਨੂੰ ਜਵਾਬ ਦੇ ਸਕਦਾ ਸੀਗਾ।
ਹੂੰ। ਹੂੰ।
ਤੇ ਮੁੜ ਕੇ ਬਾਈ ਜਦੋਂ 6-7 ਦਿਨਾਂ ਤੋਂ ਇਹ ਪਿੰਡ ਨਾ ਤਾਇਆ ਘੁੱਦਾ ਵੱਜਦਾ, ਉਹਦਾ ਪਿਓ ਸੀ ਜੰਗਾ, ਤੇ ਉਹ ਬਾਬਾ ਜੰਗਾ ਉੱਥੇ ਘਾਹ ਖੂਹ ਖੋਦਦਾ ਫਿਰਦਾ, ਉਦੋਂ ਘਾਹ ਹੀ ਖੋਦ ਦਿੰਦੇ ਸੀਗੇ, ਉਦੋਂ ਕਿਹੜਾ ਇੰਨਾ ਆਹ ਸੀਗਾ, ਘੋੜੀਆਂ ਕੁੱਲ ਘਰੇ ਸੀਗੀਆਂ।
ਜੀ ਬਾਈ। ਹੂੰ।
ਤੇ ਉਹ ਬਾਈ ਬਾਬੇ ਉਹਨੂੰ ਜੰਗੇ ਨੂੰ ਫੜਾ ਗਏ, ਉਹ ਕਹਿੰਦੇ ਆਹ ਲੈ ਕੇ ਫਲਾਨਾ ਜਿਹੜਾ ਉਹ ਵਾਹਣ ਵਾਲਾ ਬੁੜਾ ਨਾ, ਉਹਨੂੰ ਘੋੜੀ ਪਹੁੰਚਦੀ ਕਰਦੀ।
ਹੂੰ।
ਤੇ ਜਦੋਂ ਬਾਈ ਉਹ ਬਾਬਾ ਲਿਆਇਆ ਘਰੇ ਤੇ ਘੋੜੀ ਬਾਹਰ ਚ ਹਿਣਕੀ, ਤੇ ਬਾਪੂ ਵੀ ਉੱਠ ਕੇ ਵੱਡਾ ਮੰਜੇ ਤੋਂ ਖੜਾ ਹੋ ਗਿਆ।
ਹੂੰ। ਖੁਸ਼ ਹੋ ਗਿਆ। ਹੂੰ।
ਫੇਰ ਬਾਈ ਉਦੋਂ ਬਾਅਦ ਉਹ ਘੋੜੀ ਨੇ ਬੱਚੇ ਬੁੱਚੇ ਬਹੁਤ ਦਿੱਤੇ ਬਾਪੂ ਹੋਰਾਂ ਕੋਲੇ। ਉਦੋਂ ਬਾਅਦ ਫੇਰ ਮੇਰੇ ਦਾਦੇ ਨੇ ਕਾਫੀ ਟਾਈਮ ਰੱਖੀਆਂ।
ਹੂੰ।
ਫੇਰ ਜਦੋਂ ਮੇਰੇ ਭੂਆ ਚਾਰ ਵੱਡੀਆਂ ਮੇਰੇ ਡੈਡੀ ਤੋਂ, ਇੱਕ ਮੇਰੇ ਤਾਇਆ ਸੀਗਾ, ਉਹਦੀ ਮੌਤ ਹੋ ਗਈ ਸੀ।
ਹੂੰ।
ਜਦੋਂ ਉਹ ਮੇਰੇ ਤਾਏ ਦੀ ਮੌਤ ਹੋ ਗਈ ਨਾ, ਤੇ ਮੇਰੇ ਦਾਦੇ ਨੇ ਦਿਲ ਛੱਡਤਾ। 2 ਕਿੱਲੇ ਦਾ ਬਾਈ ਸਾਡੇ ਥੱਲੇ ਛੱਪੜ ਵਹਿੰਦਾ ਸੀਗਾ, ਮੰਨ ਕੇ ਚੱਲੋ ਉਹ ਆਇਆ ਸੀ ਮੁਰੱਬੇ ਬੰਦੀ ਵੇਲੇ, ਛੱਪੜ ਵੀ ਛੱਡਤਾ ਉਹ, ਘੋੜੀਆਂ ਦਾ ਸ਼ੌਂਕ ਵੀ ਛੱਡਤਾ, ਦਿਲੋਂ ਦਿਲ ਟੁੱਟ ਗਿਆ।
ਹੂੰ। ਹੂੰ।
ਫਿਰ ਜਿੱਥੇ ਬਾਈ ਅਸੀਂ ਆਹ ਢਾਣੀ 'ਚ ਬੈਠੇ ਹਾਂ, ਇੱਥੇ ਸਾਨੂੰ 2 ਕਿੱਲੇ ਨਾਲ ਪੈਲੀ ਬਹਿ ਬਣਦੀ ਸੀਗੀ।
ਹੂੰ।
ਉਹ ਟਾਈਮ ਬਾਈ ਸਾਡੇ ਘਰੇ 36,000 ਰੁਪਈਆ ਪਿਆ ਸੀਗਾ। ਪੈਲੀ ਦਾ ਰੇਟ ਪਤਾ ਕਿੰਨਾ ਸੀ? 14,000 ਨੂੰ ਕਿੱਲਾ।
ਹੂੰ।
ਤੇ ਮੇਰੇ ਬਾਪੂ ਨੂੰ ਘਰੇ ਆ ਕੇ ਉਹ ਕਹਿੰਦੇ ਵੀ ਤੂੰ ਬਾਬਾ ਸਾਡੀ ਆ 2 ਕਿੱਲੇ ਵਾਹਣ ਵਾਲਾ, ਸਾਨੂੰ ਪੈਸਿਆਂ ਦੀ ਲੋੜ ਆ, ਦੇ ਦੇ। ਉਹ ਕਹਿੰਦਾ ਯਾਰ ਮੈਂ ਕਿਹਨੂੰ ਦੇਣੀ ਆ ਦਾ, ਕੁੜੀਆਂ ਦਾ ਵੱਧ ਹੋਵੇ ਘੱਟ ਹੋਵੇ ਆਦਾ, ਤੇ ਕਹਿੰਦਾ ਮੈਂ ਤਾਂ ਕੀ ਕਰਨੀ ਆ ਹਨਾ।
ਹੂੰ।
ਉਹਨੇ ਬਾਈ ਫਿਰ ਉਹ ਆਪਣਾ ਵਾਹਣ ਨਹੀਂ ਲਿਆ।
ਹੂੰ।
ਇੱਕ ਉਹ ਮਾੜਾ ਮੰਨਦਾ ਸੀਗਾ, ਉਹ ਕਹਿੰਦਾ ਸੀਗਾ ਯਾਰ ਗਵਾਂਢੀ 'ਤੇ ਵਾਰ ਨਹੀਂ ਕਰਨਾ।
ਵਨ। ਹੂੰ।
ਅੱਛਾ ਬਾਈ, ਤੇ ਉਹ ਚੱਲ ਹੁੰਦੀ ਹਮਾਉਂਦੀ ਮੁੜ ਕੇ ਉਦੋਂ ਬਾਅਦ ਬਈ ਚਾਰਾਂ ਕੁੜੀਆਂ ਪਿੱਛੋਂ ਫਿਰ ਮੇਰੇ ਡੈਡੀ ਦਾ ਜਨਮ ਹੋਇਆ। ਫਿਰ ਇਹਨੇ ਸਾਰੀ ਉਮਰ ਕਰੀ ਵਾਹੀ।
ਹੂੰ।
ਸਾਡਾ ਜਿਹੜਾ ਵਾਹਣ ਸੀਗਾ ਬਾਈ, ਇਹ ਸੀਗਾ ਉੱਚਾ, ਸਾਡੇ ਖਾਲ ਤੋਂ ਵੀ 2-2.5 ਫੁੱਟ ਉੱਚਾ ਸੀਗਾ।
ਜੀ।
ਫਿਰ ਕੀ ਹੋਇਆ, ਜਦੋਂ ਮੰਨ ਕੇ ਚੱਲ 92 93 ਚ, 93 ਕੁ 'ਚ ਅਸੀਂ 1991 ਚ ਨਵਾਂ ਟਰੈਕਟਰ ਕਢਾਇਆ 3511, ਤੇ 1987 ਚ ਅਸੀਂ ਲਾਇਆ ਸੀਗਾ ਬੋਰ ਇੱਥੇ।
ਹੂੰ।
ਇੱਥੇ ਪਾਣੀ ਸੀ ਮਾੜੇ, ਉਹ ਪਾਣੀ ਇਹੋ ਜਿਹੇ ਸੀਗੇ ਜਦੋਂ ਤਾਂ ਪਹਿਲੀ ਵਾਰੀ ਫਸਲ ਨੂੰ ਲਾਉਂਦੇ ਸੀਗੇ, 2-3 ਸਾਲ ਤੱਕ ਖਾਂਦੀ ਸੀ ਵਾਲਾ ਪੂਰਾ ਫਸਲ, ਮੁੜ ਕੇ ਵਾਹਣ ਜਮਾਂ ਹੀ ਦਬ ਜਾਂਦਾ ਇੱਕਦਮ।